ਤਕਸੀਮ ਦਾ ਕੇਸ ਕਿਵੇਂ ਕੀਤਾ ਜਾ ਸਕੇ, ਇਸ ਦਾ ਪੂਰਾ ਪ੍ਰੋਸੈਸ ਕੀ ਹੈ, ਕਿਹੜੇ ਕਿਹੜੇ ਦਸਤਾਵੇਜ਼ ਲੱਗਦੇ ਨੇ?
ਇਹ 'ਚ ਆਪਾਂ ਜਦੋਂ ਤਕਸੀਮ ਦਾ ਕੇਸ ਪਾਉਣਾ ਨਾ ਜੀ, ਇੱਕ ਤਾਂ ਗਿਰਦਾਵਰੀ ਦੀ ਨਕਲ, ਇੱਕ jamanbandi ਦੀ ਨਕਲ।
ਠੀਕ ਹੈ ਜੀ।
ਇਹ ਲੈ ਕੇ ਫਿਰ ਆਪਾਂ ਨਕਸ਼ਾ ਊੜਾ ਇੱਕ ਪਟਵਾਰੀ ਤੋਂ ਤਿਆਰ ਕਰਾਉਂਦੇ ਹਾਂ। ਇਹ ਤਿੰਨੇ ਚੀਜ਼ਾਂ ਦੇ ਕੇ ਵਕੀਲ ਦੇ ਰਾਹੀਂ ਜਾਂ ਜਾਣੀ ਕਿ ਖੁਦ ਬੰਦਾ ਆਪ ਤਹਿਸੀਲਦਾਰ ਦੇ ਕੇਸ ਪਾਉਂਦਾ ਜੀ।
ਠੀਕ ਹੈ। ਹਾਂਜੀ। ਠੀਕ ਹੈ ਸਰ।
ਤਹਿਸੀਲਦਾਰ ਫਿਰ ਦੂਜੀਆਂ ਪਾਰਟੀਆਂ ਨੂੰ ਸੰਮਣ ਕੱਢਦਾ ਜੀ।
ਜੀ।
ਸੰਮਣ ਤੇ ਨਹੀਂ ਇਤਲਾਹ ਹੋਈ ਜੀ, ਫਿਰ ਇਹਨੂੰ ਤਿੰਨ ਪ੍ਰੋਸੈਸਾਂ 'ਚ ਮਨਿਆਦੀ ਰਾਹੀਂ, ਫਿਰ ਅਖਬਾਰ ਰਾਹੀਂ ਕਢਾ ਕੇ ਜੀ।
ਹਾਂਜੀ ਹਾਂ। ਠੀਕ ਹੈ, ਅਲੱਗ ਅਲੱਗ ਰਾਹੀਂ।
ਹਾਂ, ਜੇ ਫਿਰ ਵੀ ਇਹ ਬੰਦਾ ਹਾਜ਼ਰ ਨਹੀਂ ਆਉਂਦਾ, ਫਿਰ ਇੱਕ ਤਰਫਾ ਕਾਰਵਾਈ ਕਰ ਦਿੰਦੇ ਨੇ, ਐਕਸ ਪਾਰਟੀ ਕਰ ਦਿੰਦੇ ਨੇ ਕੇਸ ਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਤਹਿਸੀਲਦਾਰ ਜਾਣੀ ਕਿ ਕਾਨੂੰਗੋ ਨੂੰ ਆੜੇ ਵਾਸਤੇ ਆਰਡਰ ਕਰ ਦਿੰਦਾ, ਨਕਸ਼ਾ ਆੜੇ ਵਾਸਤੇ ਜੀ।
ਠੀਕ ਹੈ। ਠੀਕ ਹੈ ਜੀ।
ਫਿਰ ਕਾਨੂੰਗੋ ਮੌਕਾ ਜਾ ਕੇ ਦੇਖਦਾ ਜੀ।
ਹਾਂਜੀ ਹਾਂਜੀ।
ਮੌਕਾ ਦੇਖ ਕੇ ਕਬਜ਼ਾ ਮੁਤਾਬਕ ਜਾਣੀ ਕਿ ਉਹਨਾਂ ਨੂੰ ਰਕਬਾ ਪਾਉਂਦਾ ਜੀ, ਜਿੱਥੇ ਜਿੱਥੇ ਜਿਹਦੇ ਕਬਜ਼ੇ ਨੇ ਜੀ।
ਠੀਕ ਹੈ ਸਰ। ਹੂੰ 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 ਹੂੰ।
ਮੇਨ ਰਸਤਾ ਦੇਖਿਆ ਜਾਂਦਾ ਵੀ ਰਸਤੇ ਕਿੱਥੋਂ ਲੱਗਣਗੇ ਜੀ।
ਠੀਕ ਹੈ ਜੀ।
ਬੋਰ ਵਾਲਾ ਰਕਬਾ ਜੀ, ਜਿਹੜੇ ਬੰਦੇ ਦਾ ਬੋਰ ਲਾਇਆ ਹੋਇਆ ਉਹ ਵੀ ਉਹਨੂੰ ਪੈਣਾ ਚਾਹੀਦਾ ਜੀ, ਉਹ ਵੀ ਉਸ ਨੂੰ ਪਾਇਆ ਜਾਂਦਾ ਜੀ ਬੰਦੇ ਨੂੰ, ਜਿਹਦੇ ਜਿਹਦੇ ਜਿੱਥੇ ਜਿੱਥੇ ਬੋਰ ਲਾਏ ਹੋਏ ਨੇ ਜੀ।
ਅੱਛਾ ਜੀ। ਠੀਕ ਆ। ਠੀਕ ਹੈ ਸਰ।
ਜੇ ਕਿਸੇ ਲਈ ਵੱਧ ਰਕਬਾ, ਉਹ ਜਾਣੀ ਕਿ ਰਕਬਾ ਉਹਨਾਂ ਉਹਦਾ ਘਟਾਇਆ ਜਾਂਦਾ ਜੀ, ਜਿਹਦਾ ਘੱਟ ਹੈ ਉਹਨੂੰ ਰਕਬਾ ਦਿੱਤਾ ਜਾਂਦਾ ਜੀ।
ਠੀਕ। ਠੀਕ ਆ।
ਨਕਸ਼ਾ ਆੜਾ ਬਣਦਾ, ਫਿਰ ਈੜੀ ਬਣਦੀ ਹੈ ਜੀ। ਈੜੀ ਤੋਂ ਬਾਅਦ ਫਿਰ ਸਨਦ ਜਾਰੀ ਹੁੰਦੀ ਹੈ ਜੀ।
ਠੀਕ ਆ।
ਸਨਦ ਜਾਰੀ ਹੋਣ ਤੋਂ ਬਾਅਦ ਫਿਰ ਕਬਜ਼ੇ ਦੇ ਆਰਡਰ ਹੁੰਦੇ ਨੇ ਜੀ।
ਠੀਕ ਆ।
ਕਬਜ਼ੇ ਦੇ ਆਰਡਰਾਂ ਤੋਂ ਬਾਅਦ ਫਿਰ ਇੰਤਕਾਲ ਜਾ ਕੇ ਦਰਜ ਹੁੰਦਾ ਪਟਵਾਰੀ ਲੱਗੇ।
ਵਾਹ ਜੀ ਵਾਹ, ਇੰਨਾ ਮਤਲਬ ਪ੍ਰੋਸੈਸ ਹੈ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ ਸਰ। ਤੇ ਜੇਕਰ ਤਕਸੀਮ ਗਲਤ ਹੋ ਗਈ ਤਾਂ ਉਸ ਨੂੰ ਠੀਕ ਕਰਵਾਉਣ ਦਾ ਵੀ ਕੋਈ ਤਰੀਕਾ?
ਉਹਦਾ ਅਪੀਲ ਪਾ ਕੇ ਕਰਾ ਸਕਦੇ ਆਪਾਂ ਜੀ।
ਅੱਛਾ ਜੀ।
ਜੇ ਆਪਾਂ ਟਾਈਮ ਦੇ ਅੰਦਰ ਅੰਦਰ ਜਾਣੀ ਕਿ ਨਕਸ਼ਾ ਹੁਣ ਆੜਾ ਬਣ ਗਿਆ ਜੀ, ਆੜੇ ਦੀ ਆਪਾਂ ਅਪੀਲ ਪਾ ਸਕਦੇ ਹਾਂ ਜੇ ਆਪਾਂ ਨੂੰ ਗਲਤ ਲੱਗਦਾ ਜੀ ਕੋਈ।
ਹਾਂਜੀ। ਠੀਕ ਆ, ਵੀ ਸਾਨੂੰ ਡਾਊਟ ਆ ਉਹਦੇ।
ਹਾਂ ਵੀ ਆਪਾਂ ਨੂੰ ਲੱਗਦਾ ਵੀ ਮੈਨੂੰ ਰਕਬਾ ਘੱਟ ਪਿਆ ਜੀ, ਆਪਾਂ ਉਹਦੀ ਅਪੀਲ ਪਾ ਦਾਂਗੇ ਜੀ।
ਹਾਂਜੀ ਹਾਂ। ਠੀਕ ਆ।
ਅਪੀਲ 'ਚ ਉੱਥੋਂ ਫਿਰ ਦੁਬਾਰੇ ਅਫਸਰ ਜਾਣੀ ਕਿ ਮਾਨਯੋਗ ਐਸਡੀਐਮ ਸਾਹਿਬ ਆਰਡਰ ਕਰ ਦੇਣਗੇ ਵੀ ਇਹ ਨਕਸ਼ੇ ਆੜੇ ਤੇ ਦੁਬਾਰੇ ਗੌਰ ਕੀਤੀ ਜਾਵੇ।
ਹੂੰ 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 ਹੂੰ। ਠੀਕ ਹੈ ਜੀ।
ਸਨਦ ਜਾਰੀ ਹੋਣ ਤੋਂ ਬਾਅਦ ਕੋਈ ਪ੍ਰੋਸੈਸ ਨਹੀਂ ਇਹਦਾ ਜੀ, ਫਿਰ ਤਾਂ FCR ਦੇ ਅਪੀਲ ਹੈ ਜੀ, ਉੱਥੇ ਗਾਹਾਂ ਕੀ ਫੈਸਲਾ ਹੁੰਦਾ ਬਾਅਦ ਦੀਆਂ ਗੱਲਾਂ।
ਅੱਛਾ, ਫੇਰ ਨਹੀਂ ਕੋਈ ਹੈਗਾ। ਠੀਕ ਆ, ਉਹ ਬਾਅਦ ਦੀਆਂ ਨੇ ਗੱਲਾਂ।
ਆਪਾਂ ਜੋ ਤਕਸੀਮ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਉਹਦੀ ਅਪੀਲ ਪਾ ਕੇ ਆਪਾਂ ਉਹਦਾ ਆਪਦਾ ਹੱਕ ਜ਼ਾਹਰ ਕਰ ਸਕਦੇ ਹਾਂ, ਆਪਦੀ ਪੈਰਵਾਈ ਕਰ ਸਕਦੇ ਹਾਂ ਆਪਾਂ ਸਾਰੇ।
ਠੀਕ ਹੈ ਸਰ। ਜੀ।
ਹਾਂ,
ਕੀ ਪਟੇਦਾਰ ਕੋਈ ਲੋਨ ਲੈ ਸਕਦਾ ਜਾਂ ਨਹੀਂ?
ਪਟੇਦਾਰ ਜਾਣੀ ਕਿ ਜੀ ਆਪਣੀ ਲਿਮਟ ਬਣਵਾ ਸਕਦਾ ਜੀ, ਕਾਸ਼ਤ ਜਦੋਂ ਜ਼ਮੀਨ ਨੂੰ ਕਾਸ਼ਤ ਕਰਦਾ ਮੈਂ ਕੋਈ ਦੂਆ ਲੋਨ ਉਹ 'ਤੇ ਮਕਾਨ ਮਕੂਨ ਬਣਾਉਣ ਵਾਸਤੇ ਜਾਂ ਕਿਸੇ ਹੋਰ ਚੀਜ਼ ਵਾਸਤੇ ਲੋਨ ਨਹੀਂ ਲੈ ਸਕਦਾ।
ਅੱਛਾ ਜੀ। ਹਾਂਜੀ। ਹੋਰ ਨਹੀਂ ਕੋਈ ਲੋਨ ਲੈ ਸਕਦਾ। ਚਾਰ ਜਣਿਆਂ ਦਾ ਸਾਂਝਾ ਮੁਸ਼ਤਰਕਾ ਹੈ, ਉਸ ਵਿੱਚੋਂ ਇੱਕ ਬੰਦੇ ਨੇ ਆਬਾਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਉਣੀ ਹੋਵੇ, ਇਹ ਕਿਵੇਂ ਹੋ ਸਕਦੀ ਆ? ਡਿਸਟ੍ਰਿਕਟ ਬਰਨਾਲਾ ਜੀ।
ਹਾਂ, ਜਿਹੜੇ ਚਾਰ ਮਾਲਕ ਨੇ, ਚਾਰੇ ਮਾਲਕਾਂ ਦੇ ਸਾਈਨ ਹੋਣਗੇ ਜੀ, ਫਿਰ ਨਿਸ਼ਾਨਦੇਹੀ ਹੋਊਗੀ ਜੀ।
ਹਾਂਜੀ।
ਜਦੋਂ ਚਿਰ ਚਾਰੇ ਮਾਲਕ ਸਹਿਮਤ ਨਹੀਂ ਹੁੰਦੇ ਜੀ, ਚਾਰਾਂ ਦੇ ਦਸਤਖਤ ਨਹੀਂ ਹੁੰਦੇ ਨਿਸ਼ਾਨਦੇਹੀ ਦਰਖਾਸਤ ਤੇ, ਇਹ ਨਿਸ਼ਾਨਦੇਹੀ ਇਕੱਲਾ ਬੰਦਾ ਨਹੀਂ ਕਰਾ ਸਕਦਾ।
ਹਾਂਜੀ ਹਾਂ। ਠੀਕ ਠੀਕ ਹੈ। ਠੀਕ ਹੈ ਜੀ। ਮਸਾਵੀ ਵਾਲੀ ਕਾਪੀ ਬਾਰੇ ਦੱਸੋ, ਮਸਾਵੀ ਬਣਾਉਣੀ ਹੋਵੇ ਤਾਂ ਇਸ ਨੂੰ ਕਿਵੇਂ ਬਣਵਾ ਸਕਦੇ ਹਾਂ? ਸਮਾਣਾ ਏਰੀਆ।
ਮਸਾਵੀ ਜਾਣੀ ਕਿ ਅਸੀਂ ਬਣਵਾ ਨਹੀਂ ਸਕਦੇ, ਮਸਾਵੀ ਦਾ ਇੱਕ ਸਰਕਾਰ ਦਾ ਰਿਕਾਰਡ ਹੈ ਜੀ।
ਠੀਕ ਹੈ ਜੀ।
ਮਸਾਵੀ ਤੋਂ ਹੀ ਨਕਸ਼ੇ ਤਿਆਰ ਹੁੰਦੇ ਨੇ, ਮਸਾਵੀ ਮਰਬਾਬੰਦੀ ਸਮੇਂ ਤਿਆਰ ਹੁੰਦੀ ਹੈ ਜੀ।
ਠੀਕ ਆ। ਠੀਕ ਹੈ ਜੀ।
ਉਹ ਮਸਾਵੀ ਜਾਣੀ ਕਿ ਆਪਾਂ ਆਪ ਨਹੀਂ ਤਿਆਰ ਕਰਾ ਸਕਦੇ, ਉਹਦੀ ਨਕਲ ਲੈ ਸਕਦੇ ਆਪਾਂ।
ਠੀਕ ਹੈ ਜੀ।
ਸਾਂਝੀ ਖੇਵਟ ਵਿੱਚੋਂ ਖਾਨਾ ਕਾਸ਼ਤ 'ਚ ਨੰਬਰ ਪਾ ਕੇ ਵੱਡਾ ਭਰਾ 1.5 ਕਨਾਲ ਵੱਧ ਵੇਚ ਗਿਆ ਤੇ ਵੱਧ ਵੇਚੀ ਜ਼ਮੀਨ ਦੀ ਰਜਿਸਟਰੀ ਕਿਵੇਂ ਤੁੜਵਾ ਸਕਦੇ ਹਾਂ? 40 ਸਾਲਾਂ ਤੋਂ ਖਾਨਾ ਕਾਸ਼ਤ ਹਿੱਸੇ ਤੋਂ ਵੱਧ ਵਿਕੇ ਮਖਸੂਸ ਨੰਬਰ ਤੇ ਮਾਲਕ ਤੇ ਕਬਜ਼ਾ ਹੋਣ ਦਾ ਬੈਨੀਫਿਟ ਮਿਲਦਾ ਹੈ ਜਾਂ ਨਹੀਂ?
ਜਿਹੜੀ ਜ਼ਮੀਨ ਵੱਧ ਵੇਚ ਗਿਆ ਨਾ ਜਿਹੜਾ ਬੰਦਾ ਖਰੀਦਦਾਰ ਹੈ, ਉਹਦੇ ਹਿੱਸੇ 'ਚੋਂ ਜ਼ਮੀਨ ਉਹ ਕੱਟੀ ਜਾਣੀ ਹੈ ਖਰੀਦਦਾਰ ਦੇ ਚੋਂ, ਜਿੰਨੀ ਵੱਧ ਵਿਕੀ ਹੈ ਜੀ।
ਹਾਂ ਜੀ। ਠੀਕ ਠੀਕ ਹੈ ਜੀ।
ਉਹ ਕੱਟੀ ਜਾਊਗੀ ਤਕਸੀਮ ਵੇਲੇ ਜੀ।
ਠੀਕ, ਜਦੋਂ ਤੋਂ ਤਕਸੀਮ ਹੋਏ।
ਜੇ ਆਪਾਂ ਤਕਸੀਮ ਦਾ ਕੇਸ ਪਾਵਾਂਗੇ, ਤਕਸੀਮ 'ਚ ਜਿਹੜੀ ਵੱਧ ਵਿਕੀ ਜ਼ਮੀਨ ਹੈ ਲਾਸਟ ਰਜਿਸਟਰੀ ਵਾਲੇ ਦੀ ਕੱਟੀ ਜਾਊਗੀ।
ਠੀਕ ਹੈ ਜੀ।
ਸਪੋਜ਼ ਕਰੋ ਬੰਦੇ ਨੂੰ 10 ਕਿੱਲੇ ਜ਼ਮੀਨ ਹੈ ਜੀ, 5 ਮੈਨੂੰ ਵੇਚ ਗਿਆ ਜੀ, ਉਦੋਂ ਬਾਅਦ 4 ਕਿਸੇ ਹੋਰ ਨੂੰ ਵੇਚ ਗਿਆ ਜੀ, ਉਦੋਂ ਬਾਅਦ ਲਾਸਟ ਰਜਿਸਟਰੀ 'ਚੋਂ 2 ਕਿੱਲੇ ਕਰਾ ਗਿਆ, 11 ਕਿੱਲਿਆਂ ਦੀ ਕਰਾ ਗਿਆ ਰਜਿਸਟਰੀ ਤਾਂ ਜੀ, ਪਰ ਆਉਂਦੇ ਉਹਨੂੰ 10 ਕਿੱਲੇ ਸੀ, 1 ਕਿੱਲੇ ਦੀ ਫਾਲਤੂ ਹੋ ਗਈ।
ਹਾਂਜੀ। ਹਾਂ ਹਾਂ। ਠੀਕ ਹੈ ਜੀ। ਠੀਕ ਹੈ ਜੀ। ਹਾਂ, 11 ਹੋ ਗਈ। ਇੱਕ ਇੱਕ।
ਜਿਹੜੀ ਲਾਸਟ ਰਜਿਸਟਰੀ ਮੈਨੂੰ ਹੋਈ ਹੈ ਉਹ 'ਚੋਂ ਮੈਂ 1 ਕਿੱਲੇ ਹੀ ਲੈ ਸਕਦਾ, ਜਾਣੀ ਕਿ 2 ਕਿੱਲੇ ਜਿਹੜੇ ਰਜਿਸਟਰੀ ਕਰਾ ਲਈ ਮੇਰਾ 1 ਕਿੱਲਾ ਮੇਰਾ ਜਾਊਗਾ, ਲਾਸਟ ਬੰਦੇ ਦਾ ਜਾਊਗਾ, ਲਾਸਟ ਮੁਸਤਰੀ ਦਾ ਜਾਊਗਾ।
ਹਾਂ ਜੀ। ਠੀਕ ਆ। ਲਾਸਟ ਬੰਦੇ ਦਾ। ਠੀਕ ਹੈ ਜੀ। ਤੇ ਸਾਂਝੀ ਖੇਵਟ ਵਿੱਚ ਗਿਰਦਾਵਰੀ ਕਿਸ ਨੰਬਰਾਂ ਤੇ ਚੱਲ ਰਹੀ ਹੈ, ਇਹ ਕਿਵੇਂ?
ਗਿਰਦਾਵਰੀ ਦੀ ਨਕਲ ਲੈ ਕੇ ਜੀ, ਜਦੋਂ ਆਪਾਂ ਗਿਰਦਾਵਰੀ ਦੀ ਨਕਲ ਲਵਾਂਗੇ ਨਾ, ਉਹ 'ਚ ਆਪਾਂ ਨੂੰ ਪਤਾ ਲੱਗ ਜੂ ਵੀ ਕਿਹੜੇ ਬੰਦੇ ਦੇ ਕਿਹੜੇ ਕਿਹੜੇ ਨੰਬਰਾਂ ਦੀ ਗਿਰਦਾਵਰੀ ਹੈ ਜੀ, ਨਕਲ ਲੈ ਕੇ ਪਤਾ ਚੱਲੂ।
ਠੀਕ ਹੈ ਜੀ। ਠੀਕ ਹੈ ਸਰ। ਅਸਲ ਵਿੱਚ ਸਾਂਝੀ ਖੇਵਟ ਕੀ ਹੁੰਦੀ ਹੈ? ਕੀ ਖੇਵਟ ਵੀ ਅਲੱਗ-ਅਲੱਗ ਕਰਵਾ ਸਕਦੇ ਹਾਂ? ਸਾਂਝੀ ਖੇਵਟ ਵਿੱਚੋਂ ਬਿਨਾਂ ਤਕਸੀਮ ਆਪਣੇ ਹਿੱਸੇ ਦੀ ਨਿਸ਼ਾਨਦੇਹੀ ਕਿਵੇਂ ਕਰਵਾ ਸਕਦੇ ਹਾਂ?
ਆਪਦੇ ਹਿੱਸੇ ਦੀ ਨਿਸ਼ਾਨਦੇਹੀ ਨਹੀਂ ਆਪਾਂ ਕਰਾ ਸਕਦੇ ਜੀ, ਟੋਟਲ ਖੇਵਟ ਦੀ ਨਿਸ਼ਾਨਦੇਹੀ ਹੋਊ, ਨਹੀਂ ਇਕੱਲੇ ਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਅੱਛਾ ਜੀ। ਅੱਛਾ, ਇਕੱਲੇ ਦੀ ਵੀ ਨਹੀਂ ਹੁੰਦੀ? ਜੀ।
ਇਕੱਲੇ ਦੀ ਹੁਣ ਜਿੰਨਾ ਚਿਰ ਤਕਸੀਮ ਨਹੀਂ ਹੁੰਦੀ ਆਪਾਂ ਇਕੱਲੇ ਦੀ ਮਾਲਕੀ ਦੀ ਨਿਸ਼ਾਨਦੇਹੀ ਕਿਵੇਂ ਕਰਾਂਗੇ? ਸਪੋਜ਼ ਕਰੋ ਹੁਣ ਅਸੀਂ ਦੋ ਭਰਾ, ਇੱਕ ਭਰਾ ਨਿਸ਼ਾਨਦੇਹੀ ਲੈ ਕੇ ਕਹਿੰਦਾ ਵੀ ਤਾਂ ਕਿੱਲੇ ਮੇਰੇ ਨੇ ਜੀ, ਜਦ ਕਿ ਅਸੀਂ ਹੈ ਤਾਂ ਅੱਧ ਅੱਧ ਚ ਮਾਲਕਾਂ ਨਾ ਜੀ, ਉਹ ਇਕੱਲਾ ਨਹੀਂ ਨਾ ਕਰਾ ਸਕਦਾ, ਦੋਵਾਂ ਦੀ ਸਹਿਮਤੀ ਨਾਲ ਨਿਸ਼ਾਨਦੇਹੀ ਹੋਊਗੀ।
ਜੀ। ਹਾਂ ਹਾਂ ਹਾਂ। ਬਿਲਕੁਲ ਬਿਲਕੁਲ।
ਉਹ ਦੱਸੇ ਆਉਣਗੇ ਵੀ ਤੁਸੀਂ 10 ਕਿੱਲਿਆਂ ਦੇ ਮਾਲਕ ਹੋ, ਤੁਹਾਡਾ ਅੱਧ ਅੱਧ ਦਾ ਮਾਲਕ ਹੋ ਤੁਸੀਂ, ਪਰ 10 ਕਿੱਲਿਆਂ ਦੀ ਨਿਸ਼ਾਨਦੇਹੀ ਹੋਊਗੀ।
ਹਾਂਜੀ। ਠੀਕ ਹੈ ਜੀ।
ਆ ਇਹ ਨਹੀਂ ਹੈਗਾ ਵੀ ਮੈਂ 5 ਕਿੱਲਿਆਂ ਦੀ ਆਪਦਿਆਂ ਦੀ ਨਿਸ਼ਾਨਦੇਹੀ ਕਰਾ ਲਵਾਂ।
ਹੂੰ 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 ਹੂੰ।
ਜੇ ਉਦੋਂ ਸਹਿਮਤ ਹੈ ਦੂਆ ਭਰਾ, ਫਿਰ ਉਹ 5 ਕਿੱਲਿਆਂ ਦੀ ਵੀ 1 ਕਿੱਲੇ ਦੀ ਵੀ ਕਰਾ ਸਕਦਾ, ਪਰ ਦਸਤਖਤ ਦੋਵਾਂ ਦੇ ਹੋਣਗੇ।
ਹਾਂਜੀ। ਠੀਕ ਆ। ਅੱਛਾ ਜੀ।
ਤਾਂ
ਪਿੰਡ ਵਿੱਚ ਡੇਰੇ ਵਾਲੀ ਜ਼ਮੀਨ ਕੀ ਹੁੰਦੀ ਹੈ ਜਿਹੜੀ ਦੋ ਮਰਲੇ ਦਿੱਤੀ ਜਾਂਦੀ ਹੈ?
ਡੇਰੇ ਨਹੀਂ ਜੀ, ਇਹ 2 ਮਰਲੇ ਦਾ ਰੂੜੀਆਂ ਹੁੰਦੀਆਂ ਨੇ ਜੀ।
ਅੱਛਾ ਜੀ।
ਇਹ ਆਪਾਂ ਰੂੜੀ 2 ਮਰਲੇ ਜਗ੍ਹਾ ਰੂੜੀ ਦੀ ਕੱਢਦੇ, ਇੱਕ ਆਬਾਦੀ ਦੀ ਜਗ੍ਹਾ ਹੁੰਦੀ ਹੈ ਜੀ।
ਅੱਛਾ ਜੀ।
ਇਹ ਜਾਣੀ ਕਿ ਹਰੇਕ ਬੰਦੇ ਜਿਹੜੇ ਵੀ ਪਿੰਡ 'ਚ ਖੇਵਟ ਦਾ ਹਰ ਹੈਗੇ ਨੇ ਮਰਬਾਬੰਦੀ ਦੇ ਸਮੇਂ ਜੀ, ਉਹਨਾਂ ਨੂੰ ਆਬਾਦੀ ਤੇ ਰੂੜੀ ਵੱਖਰੀਆਂ ਦਿੱਤੀਆਂ ਹੋਈਆਂ ਸੀ ਜੀ।
ਹਾਂਜੀ।
ਜਿੰਨੀ ਕੁ ਕੋਈ ਚਾਹੁੰਦਾ ਸੀ ਲੈਣੀ ਆਬਾਦੀ, ਉਨੀ ਕੁ ਉਹਨਾਂ ਨੂੰ ਆਬਾਦੀਆਂ ਦਿੱਤੀਆਂ ਹੋਈਆਂ ਨੇ।
ਠੀਕ ਹੈ ਜੀ।
ਉਹ ਉਹਨਾਂ ਦੀ ਕਟੌਤੀ ਜ਼ਮੀਨ 'ਚੋਂ ਹੁੰਦੀ ਸੀ ਜੀ, ਉਹਨਾਂ ਨੂੰ ਵੱਖਰੇ ਨੰਬਰ ਦਿੱਤੇ ਹੋਏ ਨੇ ਆਬਾਦੀ ਤੇ ਰੂੜੀਆਂ ਨੂੰ ਜੀ।
ਠੀਕ ਹੈ ਜੀ। ਠੀਕ ਹੈ ਸਰ। ਜੇਕਰ ਦੋ ਧਿਰਾਂ ਅਲੱਗ-ਅਲੱਗ ਬੈ ਲੈਣ ਤਾਂ ਅਗਰ ਇੱਕ ਧਿਰ ਤਕਸੀਮ ਦਾ ਕੇਸ ਪਾ ਕੇ ਦੂਜੀ ਧਿਰ ਦਾ ਕਬਜ਼ਾ ਬਦਲ ਸਕਦੀ ਹੈ ਜਾਂ ਨਹੀਂ?
ਕਬਜ਼ੇ ਜੇ ਸਪੋਜ਼ ਕਰੋ ਅਸੀਂ ਦੋ ਬੰਦੇ ਜ਼ਮੀਨ ਖਰੀਦ ਲਈ ਜੀ, ਮੇਰੇ ਲਈ ਵੀ ਕਬਜ਼ਾ ਵੱਧ ਹੈ ਜੀ, ਤੁਹਾਡੇ ਲਈ ਵੀ ਘੱਟ ਹੈ, ਤਾਂ ਜਾਣੀ ਕਿ ਕਬਜ਼ਾ ਜਿਹੜਾ ਲਈ ਵੱਧ ਹੈ ਉਹ ਤੋਂ ਕਬਜ਼ਾ ਛਡਾ ਕੇ ਜਾਣੀ ਕਿ ਦੂਏ ਬੰਦੇ ਨੂੰ ਦਿੱਤਾ ਜਾਂਦਾ ਜੀ ਤਕਸੀਮ 'ਚ।
ਹਾਂਜੀ। ਹਾਂ, ਠੀਕ ਜੀ।
ਰਕਬਾ ਤਾਂ ਉਹਨੂੰ ਜਿੰਨਾ ਬਣਦਾ ਉਹਨਾਂ ਨੂੰ ਉਹਨਾਂ ਦਿੰਦੇ, ਹਾਂ ਉਹਨਾਂ ਹੀ ਦੇਣਾ ਜੀ।
ਅੱਛਾ ਜੀ। ਓਨਾ ਹੀ ਦਿੱਤਾ ਜਾਊਗਾ।
ਹਾਂਜੀ।
ਸਨਦ ਤਕਸੀਮ ਕਿਵੇਂ ਟੁੱਟ ਸਕਦੀ ਆ ਤੇ ਇਸ ਦਾ ਮਤਲਬ ਕੀ ਹੁੰਦਾ ਹੈ?
ਸਨਦ ਤਕਸੀਮ ਜਿਹੜੀ ਜਦੋਂ ਜਾਰੀ ਹੋ ਗਈ ਜੀ, ਉਸ ਤੋਂ ਬਾਅਦ ਤਾਂ FCR ਦੇ ਅਪੀਲ ਪੈਂਦੀ ਹੈ ਜੀ, ਉਸ ਤੋਂ ਥੱਲੇ ਕਿਤੇ ਪੈਂਦੀ ਹੀ ਨਹੀਂ ਸਨਦ ਜਾਰੀ ਹੋਣ ਤੋਂ ਬਾਅਦ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਠੀਕ ਹੈ।
FCR ਤੋਂ ਬਾਅਦ ਫਿਰ ਹਾਈ ਕੋਰਟ 'ਚ ਹੈ ਜੀ।
ਠੀਕ, ਇਹ ਕੀ ਹੁੰਦਾ ਜੀ FCR?
FCR ਹੁੰਦਾ ਫਾਈਨੈਂਸ਼ੀਅਲ ਕਮਿਸ਼ਨ ਆਫ ਰੈਵਨਿਊ।
ਠੀਕ ਹੈ ਜੀ। ਗੈਰ ਮਰੂਸੀ ਜ਼ਮੀਨ ਕਿਵੇਂ ਨਾਮ ਹੋਵੇਗੀ?
ਗੈਰ ਮਰੂਸੀ ਜ਼ਮੀਨ ਤਾਂ ਨਾਂ ਤਾਂ ਹੋਣੀ ਹੀ ਨਹੀਂ ਨਾ ਜੀ।
ਠੀਕ ਆ।
ਗੈਰ ਮਰੂਸੀ ਜ਼ਮੀਨ ਨਾਂ ਨਹੀਂ ਹੁੰਦੀ ਹੈਗੀ, ਜਾਣੀ ਕਿ ਜਿਹੜੇ ਮਾਲਕ ਨੇ ਕਿਸੇ ਨਾ ਕਿਸੇ ਟਾਈਮ ਆ ਕੇ ਦੋ ਪੈਸੇ ਵੱਧ ਘੱਟ ਕਰਕੇ ਜਾਣੀ ਕਿ ਉਹਨਾਂ ਨਾਲ ਸੌਦਾ ਸੌਦਾ ਕਰਕੇ ਰਜਿਸਟਰੀ ਕਰਾ ਲੈਂਦੇ ਨੇ। ਪਹਿਲਾਂ ਤਾਂ ਹੁੰਦੀਆਂ ਸੀ ਜੀ ਇਹ ਮਜਾਰਿਆਂ ਦੇ ਨਾਂ ਜਾਣੀ ਕਿ ਕਬਜ਼ੇ ਦੇ ਹਿਸਾਬ ਨਾਲ ਹੁੰਦੀਆਂ ਸੀ ਜੀ, ਹੁਣ ਨਹੀਂ ਹੁੰਦੀਆਂ ਜੀ।
ਠੀਕ ਹੈ ਜੀ। ਠੀਕ ਹੈ ਸਰ। ਹੁਣ ਨਹੀਂ ਹੁੰਦੀਆਂ।
ਹਾਂਜੀ।
ਇੰਤਕਾਲ ਮਨਜ਼ੂਰ ਹੋਣ ਤੋਂ ਬਾਅਦ ਕਿੰਨੇ ਦਿਨਾਂ ਵਿੱਚ ਫ਼ਰਦ ਤੇ ਸ਼ੋਅ ਹੋਣ ਲੱਗ ਜਾਂਦਾ?
ਫ਼ਰਦ ਜਿੱਦੇ ਇੰਤਕਾਲ ਮਨਜ਼ੂਰ ਹੋ ਜਾਂਦਾ ਜੀ, ਤਹਿਸੀਲਦਾਰ ਸਾਹਿਬ ਦਾ ਅੰਗੂਠਾ ਲਾ ਕੇ ਉੱਥੇ ਐਂਟਰੀ ਪੈ ਜਾਂਦੀ ਹੈ ਜੀ, ਉਸ ਤੋਂ ਬਾਅਦ ਫ਼ਰਦ ਤੇ ਸ਼ੋਅ ਹੋਣਾ ਸ਼ੁਰੂ ਹੋ ਜਾਂਦਾ ਜੀ।
ਹਾਂਜੀ। ਠੀਕ ਹੈ ਜੀ। ਅੱਛਾ, ਮਤਲਬ
ਇੰਤਕਾਲ ਤਾਂ ਪਟਵਾਰੀ ਦੇ ਦਰਜ ਕਰਨ ਤੋਂ ਬਾਅਦ ਵੀ ਸ਼ੋਅ ਹੋਣਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਜਦੋਂ ਪਟਵਾਰੀ ਨੇ ਦਰਜ ਕਰਤਾ ਉੱਥੇ ਇੰਤਕਾਲ ਸ਼ੋਅ ਹੋਊਗਾ, ਪਰ ਉਹ 'ਚ ਆਊਗਾ ਪੜਤਾਲ ਲਈ ਪੇਸ਼ ਹੈ।
ਹਾਂਜੀ ਹਾਂ। ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਜਦੋਂ ਕਾਨੂੰਨ ਨੇ ਮੁਕਾਬਲਾ ਕਰਤਾ ਫਿਰ ਆਊਗਾ ਮਨਜ਼ੂਰੀ ਲਈ ਪੇਸ਼ ਹੈ।
ਠੀਕ ਹੈ ਜੀ।
ਜੋ ਤਹਿਸੀਲਦਾਰ ਨੇ ਵੀ ਦਸਤਖਤ ਮਨਜ਼ੂਰ ਕਰਤਾ, ਉਸ ਤੋਂ ਅੰਗੂਠਾ ਲਾਤਾ ਉੱਥੇ ਜਾ ਕੇ ਕੰਪਿਊਟਰ 'ਚ, ਤਾਂ ਉਸ ਤੋਂ ਬਾਅਦ ਜਾਣੀ ਕਿ ਫਿਰ ਤਾਂ ਉਹ ਫਾਈਨਲ ਹੋਏਗਾ ਨਾ ਜੀ।
ਹਾਂਜੀ ਹਾਂ। ਫਿਰ ਇੰਤਕਾਲ ਮਨਜ਼ੂਰ ਲਿਖਿਆ ਜਾਂਦਾ ਜੀ।
ਹਾਂ, ਮਨਜ਼ੂਰ ਫਿਰ ਬਾਅਦ ਚ ਆਉਂਦਾ ਜੀ।
ਠੀਕ ਹੈ ਜੀ। ਸਾਂਝੀ ਖੇਵਟ ਵਿੱਚੋਂ ਇੱਕ ਕਨਾਲ 14 ਮਰਲੇ ਗੈਰ ਮੁਮਕਿਨ ਕਿਸੇ ਹੋਰ ਦਾ ਕਬਜ਼ਾ ਉਸ ਜ਼ਮੀਨ 'ਤੇ ਹੈ। ਮਾਲਕ ਅਤੇ ਕਬਜ਼ੇ ਵਾਲਾ ਵਿਅਕਤੀ ਇਸ ਜ਼ਮੀਨ ਦੀ ਮਿਣਤੀ ਕਰਵਾ ਸਕਦੇ ਹਨ ਜਾਂ ਨਹੀਂ?
ਕਬਜ਼ੇ ਵਾਲਾ ਬੰਦਾ ਜੇ ਉਹਦੇ ਨਾਲ ਗਿਰਦੌਰੀ ਹੈ ਨਾ ਜੀ, ਫਿਰ ਉਹ ਗਿਰਦੌਰੀ ਦੇ ਹਿਸਾਬ ਨਾਲ ਰਜਿਸਟਰੀ ਕਰਾ ਮਿਣਤੀ ਕਰਾ ਸਕਦਾ ਜੀ।
ਹਾਂਜੀ।
ਜੇ ਉਹਦੇ ਨਾਲ ਗਿਰਦੌਰੀ ਨਹੀਂ ਹੈ ਫਿਰ ਨਹੀਂ ਕਰਾ ਸਕਦਾ, ਫਿਰ ਤਾਂ ਮਾਲਕਾਂ ਦੀ ਸਹਿਮਤੀ ਨਾਲ ਹੋਊ ਸਾਰਿਆਂ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਗੈਰ ਮਰੂਸੀ ਜ਼ਮੀਨ ਕਿੰਨੇ ਸਾਲ ਬਾਅਦ ਕਾਸ਼ਤਕਾਰ ਦੇ ਨਾਮ ਚੜ੍ਹ ਸਕਦੀ ਹੈ ਜਾਂ ਨਹੀਂ? ਗੈਰ ਮਰੂਸੀ ਜ਼ਮੀਨ ਦਾ ਕਬਜ਼ਾ ਮਾਲਕ ਲੈ ਸਕਦਾ ਜਾਂ ਨਹੀਂ?
ਗੈਰ ਮਰੂਸੀ ਜ਼ਮੀਨ ਹੈ ਜਿਹੜੀ, ਉਹਦਾ ਕਬਜ਼ਾ ਜਾਣੀ ਕਿ ਅਦਾਲਤ ਦੇ ਆਰਡਰਾਂ ਤੋਂ ਬਗੈਰ ਅਗਲਾ ਕੋਈ ਛੁਡਾ ਨਹੀਂ ਸਕਦਾ ਜੀ, ਮਾਲਕ ਹੈ ਜਿਹੜਾ।
ਠੀਕ ਹੈ ਜੀ।
ਮਾਨਯੋਗ ਅਦਾਲਤ ਦੇ ਆਰਡਰ ਕਰਾਊਗਾ, ਕੋਈ ਕਬਜ਼ਾ ਦੇ ਆਰਡਰ ਹੋਣਗੇ ਤਾਂ ਕਬਜ਼ਾ ਛੁਡਾ ਸਕਦਾ। ਗੈਰ ਮਰੂਸੀਆਂ ਤੋਂ ਕਬਜ਼ਾ ਛੁਡਾਉਣਾ ਬਹੁਤ ਔਖਾ, ਜਿਹੜਾ ਨਹੀਂ ਲਗਾਤਾਰ 50-50 ਸਾਲਾਂ ਦੀ ਗਿਰਦੌਰੀਆਂ ਚੱਲੀਆਂ ਆ ਰਹੀਆਂ ਨੇ, ਉਹ ਨਹੀਂ ਛੁੱਟਦਾ ਹੈਗਾ ਜੀ।
ਠੀਕ ਹੈ ਸਰ। ਠੀਕ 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 ਹੈ ਜੀ। ਜਦੋਂ ਅਸੀਂ ਤਕਸੀਮ ਕਰਵਾਈ ਤਾਂ ਤਿੰਨ ਹਿੱਸੇਦਾਰਾਂ ਨੇ ਗਲਤੀ ਨਾਲ ਇੱਕ ਬੰਦੇ ਦੇ ਤਿੰਨ ਤਿੰਨ ਮਰਲੇ ਘੱਟ ਲਿਖੇ ਗਏ। ਹੁਣ ਉਹ ਜ਼ਮੀਨ ਕਿਵੇਂ ਪੂਰੀ ਹੋਵੇਗੀ? ਜਾਂ ਤਕਸੀਮ ਤੁੜਵਾਉਣੀ ਪਊ ਦੂਜੀ ਧਿਰਾਂ ਤੋਂ ਜਾਂ ਰਜਿਸਟਰੀ ਕਰਵਾਉਣੀ ਪਊ?
ਜੇ ਤਾਂ ਉਹ ਬੰਦੇ ਸਹਿਮਤ ਨੇ ਜੀ, ਤਾਂ ਉਹ ਜਾਣੀ ਕਿ ਤਬਾਦਲੇ 'ਚ ਜ਼ਮੀਨ ਦੇ ਦੇਣਗੇ ਜੀ, ਇੱਕ ਇੱਕ ਮਰਲਾ ਵੱਧ ਦੇ ਦੇਣਗੇ ਜਿਹੜਾ ਇਹਨੂੰ ਘੱਟ ਘੱਟ ਮਿਲੀ ਹੈ ਜੀ।
ਹਾਂਜੀ। ਠੀਕ ਠੀਕ ਹੈ ਜੀ।
ਜੇ ਉਹ ਸਹਿਮਤ ਨਹੀਂ ਹੈਗੇ ਫਿਰ ਤਾਂ ਇੰਤਕਾਲ ਦੀ ਅਪੀਲ ਹੈ ਜੀ ਉਹਦੀ, ਜਦੋਂ ਕਿ ਇੰਤਕਾਲ ਕਰਾਂ ਹੋ ਗਿਆ, ਅਪੀਲ ਤੋਂ ਬਗੈਰ ਉਹਦਾ ਕੋਈ ਹੱਲ ਨਹੀਂ ਹੈ ਜੀ।
ਹਾਂਜੀ ਹਾਂ।
ਅਪੀਲ 'ਚ ਗਾਂਹ ਫੈਸਲਾ ਹੋਣਾ ਹੈ ਜਾਂ ਅਫਸਰਾਂ ਨੇ ਫੈਸਲਾ ਕਰਨਾ, ਫਿਰ ਉਹਦੇ ਹਿਸਾਬ ਨਾਲ ਹੋਊਗਾ ਜਿਹੜਾ ਕੁਛ ਹੋਊ।
ਉਹਦਾ ਕੋਈ ਹੱਲ ਨਹੀਂ। ਠੀਕ ਹੈ ਜੀ। ਮੇਰਾ ਤਤੀਮਾ ਨਹੀਂ ਕੱਟਿਆ ਹੋਇਆ, ਪਰ jamanbandi ਵਿੱਚ khasranumber 2 ਹਨ। ਇਹ ਪਤਾ ਹੀ ਨਹੀਂ ਲੱਗਿਆ ਕਿ ਤਤੀਮਾ ਕਦੋਂ ਕੱਟਿਆ। ਹੁਣ ਇੰਤਕਾਲ ਨੰਬਰ ਨਹੀਂ ਮਿਲ ਰਿਹਾ, ਇਸ ਦਾ ਹੱਲ ਕੀ ਹੈ?
ਇਹਦਾ ਹੱਲ ਮੈਂ ਤੁਹਾਨੂੰ ਦੱਸਦਾ ਜੀ, ਪਤਾ ਕੀ ਹੈ, ਜਦੋਂ ਨੰਬਰ ਵਿਕਦਾ ਨਾ ਜੀ, ਉਹਦੇ ਟੁਕੜੇ ਬਣ ਜਾਂਦੇ ਨੇ।
ਜੀ। ਠੀਕ ਹੈ ਸਰ।
ਸਪੋਜ਼ ਕਰੋ ਇੱਕ ਕਿੱਲਾ ਸੀ, ਮੇਰੇ ਇਕੱਲੇ ਦੇ ਨਾਂ ਮਾਲਕੀ ਸੀ, ਮੈਂ ਅੱਧਾ ਕਿੱਲਾ ਵੇਚਤਿਆ ਜੀ, ਉਹਦਾ ਤਤੀਮਾ ਕੋਈ ਕੱਟਦੇ ਨਹੀਂ, ਪਰੰਤੂ ਜਦੋਂ ਕੰਪਿਊਟਰ 'ਚ ਹੁਣ ਰਿਕਾਰਡ ਫੀਡ ਹੋਣ ਲੱਗਿਆ ਜੀ, ਤਤੀਮਾ ਤਾਂ ਕੋਈ ਕੱਟਿਆ ਨਹੀਂ ਹੈਗਾ, ਉਹ 'ਚ 4 ਕਨਾਲ ਦਾ ਬਣ ਗਿਆ, ਪਰ ਉਹ ਜਦੋਂ ਉੱਥੇ ਜਦੋਂ ਦੀ ਚਾਹੇ ਫੀਡ ਕਰਦੇ ਨੇ ਉਸ ਟਾਈਮ ਉਹਨੂੰ ਇੱਕ ਨੂੰ 4/1, ਇੱਕ ਨੂੰ 4/2 ਦਿੱਤਾ ਜਾਂਦਾ।
ਹਾਂਜੀ। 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 ਠੀਕ ਹੈ ਜੀ।
ਇੰਤਕਾਲ ਤੇ ਕੋਈ ਤਤੀਮਾ ਨਹੀਂ ਕੱਟਿਆ ਹੈਗਾ, ਉਹ ਤਤੀਮਾ ਕਿਤੇ ਸ਼ੋਅ ਨਹੀਂ ਹੁੰਦਾ ਹੈ।
ਹਾਂਜੀ। ਠੀਕ ਆ।
ਵੈਸੇ ਤਾਂ ਇਹ ਕਬਜ਼ੇ ਮੁਤਾਬਕ ਨਹੀਂ ਜੀ, ਮੌਕਾ ਦੇਖ ਕੇ ਤਤੀਮਾ ਕੱਟਣੇ ਚਾਹੀਦੇ ਨੇ ਜੀ।
ਜੀ।
ਪਰ ਕੋਈ ਜਾਂਦੇ ਨਹੀਂ ਮੌਕੇ ਤੇ, ਦੇਖਦੇ ਨਹੀਂ ਕੋਈ ਜੀ।
ਠੀਕ ਹੈ।
ਨਾ ਕੋਈ ਮਾਲਕ ਗੌਰ ਕਰਦਾ ਵੀ ਸਾਡਾ ਤਤੀਮਾ ਕੱਟੋ ਵੀ ਅਸੀਂ ਆਏ ਸਾਡਾ ਪਵਾ ਕੇ ਰਜਿਸਟਰੀਆਂ ਕਰਾਈਆਂ ਨੇ।
ਹਾਂ ਹਾਂ
ਪਰ ਹੁਣ ਤਾਂ ਰਜਿਸਟਰੀ ਨਹੀਂ ਹੁੰਦੀ ਸਾਡਾ ਪਾ ਕੇ ਕੋਈ।
ਠੀਕ ਹੈ ਜੀ।
ਹੁਣ ਤਾਂ ਜਾਣੀ ਕਿ ਰਜਿਸਟਰੀਆਂ ਹਿੱਸੇ 'ਚ ਹੁੰਦੀਆਂ ਨੇ ਹੁਣ ਤਾਂ ਇਕੱਲੇ ਕਹਾਣੀ।
ਹਿੱਸੇ 'ਚ ਹੁੰਦੀਆਂ ਨੇ। ਪੁੱਡਾ ਦੀ ਮਨਜ਼ੂਰ ਸ਼ੁਦਾ ਹਾਂਜੀ, ਕਲੋਨੀ ਨੂੰ ਰੈਵਨਿਊ ਰਿਕਾਰਡ ਵਿੱਚ ਕਿਵੇਂ ਅਪਡੇਟ ਕੀਤਾ ਜਾ ਸਕਦਾ?
ਅਧਿਕਾਰਤ। ਜਿਹੜੀ ਅਣਅਧਿਕਾਰਤ ਕਲੋਨੀ ਹੈ, ਉਹਨੂੰ ਤਾਂ ਅਪਡੇਟ ਕਰੀ ਨਹੀਂ ਜਾ ਸਕਦਾ। ਉਹਦਾ ਜਿਹੜੀ ਗਾਹਾਂ ਵੇਚੀ ਜਾਂਦੇ ਨੇ, ਉਹ ਮਾਲਕਾਂ ਤੋਂ ਵਿਕਾਈ ਜਾਂਦੇ ਨੇ ਜੀ।
ਠੀਕ ਹੈ ਜੀ।
ਉਹ ਜਿੰਨੇ ਜਿੰਨਾ ਰਕਬਾ ਵਿਕੀ ਜਾਂਦਾ, ਓਨਾ ਓਨਾ ਰਕਬਾ ਗਾਹਾਂ ਮਾਲਕਾਂ ਨੂੰ ਚੜ੍ਹੀ ਜਾਂਦਾ ਜੀ।
ਉਹ ਗਾਹਾਂ ਦੀ ਗਾਹਾਂ।
ਉਹ ਅਣਅਧਿਕਾਰਤ ਕਲੋਨੀ ਦੀ ਕੱਲ੍ਹ ਨੂੰ ਜੇ ਕੋਈ ਨਿਸ਼ਾਨਦੇਹੀ ਲੈਣੀ ਹੈ, ਨਿਸ਼ਾਨਦੇਹੀ ਹੁੰਦੀ ਹੀ ਨਹੀਂ, ਕਿਉਂਕਿ ਰਜਿਸਟਰੀਆਂ ਹਿੱਸੇ 'ਚ ਹੁੰਦੀਆਂ ਨੇ ਜੀ।
ਠੀਕ ਆ।
ਜੇ ਪਲਾਟ ਜੇ ਅਪਰੂਵਡ ਹੋਵੇ ਪੁੱਡਾ ਤੋਂ, ਫਿਰ ਉਹ 'ਚ ਪਲਾਟ ਨੰਬਰ ਪੈ ਕੇ ਰਜਿਸਟਰੀ ਹੁੰਦੀ ਹੈ ਜੀ।
ਹਾਂਜੀ ਹਾਂ।
ਫਿਰ ਤਾਂ ਪਲਾਟ ਨੰਬਰ ਉੱਥੇ ਨਕਸ਼ੇ ਬਣਿਆ ਹੋਇਆ ਹੁੰਦਾ, ਸਾਰਾ ਪਾਸ ਹੁੰਦਾ ਜੀ।
ਠੀਕ ਹੈ ਜੀ।
ਉਹ ਫਿਰ ਪਲਾਟਾਂ ਦੀ ਮਿਣਤੀ ਹੋ ਜਾਂਦੀ ਹੈ। ਜਿਹੜੀ ਅਣਅਧਿਕਾਰਤ ਕਲੋਨੀ, ਉਹਦੀ ਨਿਸ਼ਾਨਦੇਹੀ ਨਹੀਂ ਹੁੰਦੀ।
ਠੀਕ ਹੈ ਜੀ। ਉੱਥੇ ਨਹੀਂ ਪ੍ਰਿੰਟ ਨਿਕਲੇ, ਅਸੀਂ ਮੋਬਾਈਲ ਦੇ ਵਿੱਚੋਂ ਵੀ 7 ਪੇਜਾਂ 'ਚੋਂ ਸਵਾਲਾਂ ਦੀ ਗੱਲਬਾਤ ਕੀਤੀ ਆ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਊਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।